ਜੈ ਸ਼੍ਰੀ ਰਾਮ ਜੀ। ਪਹਿਲਾਂ ਤਾਂ ਅੱਜ ਪੰਚਾਇਤੀ ਸ਼ਿਵ ਮੰਦਿਰ ਦੇ ਵਿੱਚ ਭੁੱਚੋ ਮੰਡੀ ਦੀਆਂ ਜਿੰਨੀਆਂ ਵੀ ਸਨਾਤਨੀ ਜਥੇਬੰਦੀਆਂ, ਜਿਵੇਂ ਕੋਈ ਦਲ ਹੈ, ਸੰਘ ਹੈ, ਜਗਰਾਤਾ ਮੰਡਲੀਆਂ ਹੈ, ਉਹ ਸਾਰੇ ਇਸ ਮੰਦਿਰ ਦੇ ਵਿੱਚ ਇੱਕ ਮੰਚ ਤੇ ਅਸੀਂ ਇਕੱਠੇ ਹੋਏ। ਸਾਡਾ ਏਜੰਡਾ ਹੈ 22 ਤਰੀਕ ਨੂੰ ਅਯੋਧਿਆ ਦੇ ਵਿੱਚ ਭਗਵਾਨ ਰਾਮ ਜੀ ਦਾ ਭਵਿਆ ਮੰਦਿਰ ਬਣਨ ਜਾ ਰਿਹਾ, ਉਧਰ ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ। ਉਸ ਦੇ ਅੱਗੇ ਉਸ ਦੇ ਅਕੋਰਡਿੰਗ ਸਾਨੂੰ ਇੱਕ ਪ੍ਰੋਗਰਾਮ ਆਇਆ ਹੈ ਵੀ ਨਗਰ ਦੇ ਸਾਰੇ ਮੰਦਿਰਾਂ ਦੇ ਵਿੱਚ 11 ਤੋਂ ਲੈ ਕੇ 22 ਤਰੀਕ ਨੂੰ 11 ਤੋਂ ਲੈ ਕੇ 1 ਵਜੇ ਤੱਕ 2 ਘੰਟਾ ਪ੍ਰੋਗਰਾਮ, ਜਿਵੇਂ ਕਿ ਸੁੰਦਰਕਾਂਡ ਕਰ ਸਕਦੇ ਆ, ਵੀ ਕੀਰਤਨ ਕਰ ਸਕਦੇ ਆ, 1 ਵਜੇ ਸਹੀ ਆਰਤੀ ਹੋਊਗੀ। ਇਹ ਪ੍ਰੋਗਰਾਮ ਆਇਆ ਤੇ ਸਾਡੇ ਮੰਡੀ ਨਿਵਾਸੀਆਂ ਦਾ ਮਨ ਹੈ ਤੇ ਅਸੀਂ ਇਹ 21 ਤਰੀਕ ਨੂੰ ਐਤਵਾਰ ਨੂੰ 21 ਜਨਵਰੀ ਨੂੰ ਅਸੀਂ ਸ਼ੋਭਾ ਯਾਤਰਾ ਕੱਢ ਰਹੇ ਹਾਂ ਰਾਮ ਭਗਵਾਨ ਜੀ ਦੀ ਪੂਰੇ ਧੂਮ-ਧਾਮ ਦੇ ਨਾਲ। ਸਾਰੀਆਂ ਸੰਸਥਾਵਾਂ ਦਾ ਸਹਿਯੋਗ ਸਾਡੇ ਨਾਲ ਹੈ, ਸਾਰੀਆਂ ਸੰਸਥਾਵਾਂ ਦਾ ਏਕਾ ਏ। ਅਸੀਂ ਪੂਰੇ ਧੂਮ-ਧਾਮ ਨਾਲ ਇਹ ਤਿਉਹਾਰ ਨੂੰ ਮਨਾਉਣਾ ਏ ਤੇ 22 ਤਰੀਕ ਨੂੰ ਸ਼ਾਮ ਨੂੰ ਅਸੀਂ ਦੀਪਮਾਲਾ ਕਰਕੇ ਪੂਰੀ ਦੀਵਾਲੀ ਮਨਾਵਾਂਗੇ।
ਅੱਜ ਦੀ ਇਹ ਬੈਠਕ ਜੋ ਰਾਮ ਭਗਵਾਨ ਜੀ ਦੀ ਪ੍ਰਾਣ ਪ੍ਰਤਿਸ਼ਠਾ ਅਯੋਧਿਆ ਦੇ ਵਿੱਚ ਹੋ ਰਹੀ ਹੈ, ਉਸ ਦੇ ਉਪਲਕਸ਼ ਵਿੱਚ ਹੋ ਰਹੀ ਸੀ। ਇੱਕ ਤਾਂ 21 ਤਰੀਕ ਨੂੰ ਆਪਾਂ ਪੂਰੀ ਮੰਡੀ ਦੇ ਵਿੱਚ ਸ਼ੋਭਾ ਯਾਤਰਾ ਕੱਢਣੀ ਹੈ ਔਰ 22 ਤਰੀਕ ਨੂੰ ਜਿਹੜਾ ਹੈਗਾ ਸਾਰੇ ਮੰਦਰਾਂ ਦੇ ਵਿੱਚ ਜਿੱਥੇ ਜਿੱਥੇ ਵੀ ਕੋਈ ਮੰਦਰ, ਕੋਈ ਗਊਸ਼ਾਲਾ ਹੈ, ਜੋ ਵੀ ਧਾਰਮਿਕ ਸਥਾਨ ਹੈ, ਉੱਥੇ 11 ਵਜੇ ਤੋਂ ਲੈ ਕੇ 1 ਵਜੇ ਤੱਕ ਭਜਨ ਬੰਦਗੀ ਹੋਊਗੀ। ਅਯੋਧਿਆ ਦੇ ਹਿਸਾਬ ਨਾਲ ਉੱਥੇ 11 ਵਜੇ ਤੋਂ 1 ਵਜੇ ਤੱਕ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਚੱਲਣਾ ਹੈ ਔਰ 1 ਵਜੇ ਆਰਤੀ ਹੋਣੀ ਹੈ। 1 ਵਜੇ ਹੀ ਸਾਰੇ ਮੰਦਰਾਂ ਦੇ ਵਿੱਚ ਆਰਤੀ ਕੀਤੀ ਜਾਵੇ ਔਰ ਜੋ ਅਯੋਧਿਆ ਤੋਂ ਪੂਜਿਤ ਅਕਸ਼ਤ ਆਏ ਹੈ, ਉਹ ਸਾਰੀ ਮੰਡੀ ਦੇ ਵਿੱਚ ਘਰ ਘਰ ਵੰਡਣੇ ਹੈਗੇ। ਕੱਲ੍ਹ ਤੋਂ ਇਹ ਪ੍ਰਕਿਰਿਆ ਆਪਾਂ ਸ਼ੁਰੂ ਕਰਨੀ ਹੈਗੀ। ਔਰ ਜੋ ਸੰਸਥਾਵਾਂ ਦੀ ਗੱਲ ਹੈ, ਤਕਰੀਬਨ ਮੰਡੀ ਦੇ ਸਾਰੇ ਹੀ ਜੋ 20-22 ਸੰਸਥਾਵਾਂ, ਮੰਦਰ ਕਮੇਟੀਆਂ, ਬਾਲਾ ਜੀ ਸੰਘ, ਕੋਈ ਕਾਵੜ ਸੰਘ, ਸਾਰੇ ਹੀ ਦਲਾਂ ਨੇ ਆਪਣੀ ਪੂਰੀ ਯੋਗਦਾਨ ਦਿੱਤਾ ਹੈ, ਪੂਰੇ ਆਪਦੇ ਉਸ ਨਾਲ ਮੈਂਬਰਾਂ ਨਾਲ ਹਾਜ਼ਰੀ ਲਵਾਈ ਹੈ ਔਰ ਸਭ ਨੇ ਹੀ ਆਪਣਾ ਪੂਰਾ ਸਹਿਯੋਗ ਦੇਣ ਦਾ ਪ੍ਰਣ ਕੀਤਾ ਵੀ ਇਸ ਪੂਰੇ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਗੇ ਤੇ ਪੂਰਾ ਆਪਦਾ ਜੋ ਵੀ ਹੈ ਤਨੋਂ ਮਨੋਂ ਧਨੋਂ ਸਹਿਯੋਗ ਦੇਣਗੇ। ਔਰ 22 ਤਰੀਕ ਨੂੰ ਸਾਰਿਆਂ ਨੇ ਹੀ ਆਪਣੇ ਆਪਣੇ ਘਰਾਂ ਤੇ ਦੀਪਮਾਲਾ ਔਰ ਦੀਵੇ ਜਗਾਉਣ ਦਾ, ਪੂਰੀ ਦੀਵਾਲੀ ਹੀ ਮਨਾਉਣ ਦਾ ਪ੍ਰਣ ਲੈਤਾ ਹੈ। ਪੂਰੇ ਇੱਕ ਦੀਵਾਲੀ ਤੋਂ ਵੀ ਵੱਧ ਚੜ੍ਹ ਕੇ ਤਿਉਹਾਰ ਮਨਾਉਣ ਦਾ ਪ੍ਰਣ ਲੈਤਾ ਹੈ।
ਸਾਰੇ ਦੇਸ਼ ਵਾਸੀਆਂ ਨੂੰ ਇਸ ਦੀ ਵਧਾਈ ਹੈ ਕਿ ਜੋ ਕਿ ਆਸਥਾ ਨੂੰ ਲੈ ਕੇ ਚੱਲੇ ਸੀ, ਉਹ ਆਸਥਾ ਕਈ ਸੌ ਸਾਲਾਂ ਤੋਂ ਪੂਰਨ ਹੋਣ ਜਾ ਰਹੀ ਹੈ।
ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ। ਲੋਕਾਂ ਦੇ ਸਹਿਯੋਗ ਦੇ ਨਾਲ ਇੱਕ ਰਾਮ ਮੰਦਿਰ ਦਾ ਜਿਹੜਾ ਕਾਰਜ ਹੈ ਪੂਰਾ ਹੋਣ ਜਾ ਰਿਹਾ ਹੈ। ਉਹਦੇ ਸੰਬੰਧ ਦੇ ਵਿੱਚ ਸਾਰੇ ਦੇਸ਼ ਦੇ ਵਿੱਚ ਜਿਸ ਤਰ੍ਹਾਂ ਕਿ ਸ਼੍ਰੀ ਰਾਮਚੰਦਰ ਜੀ ਦੇ ਅਯੋਧਿਆ ਤੋਂ ਵਾਪਸ ਆਉਣ ਦੇ ਵਿੱਚ ਦੀਵਾਲੀ ਮਨਾਈ ਗਈ ਸੀ, ਇਹ ਉਸ ਤੋਂ ਵੀ ਵੱਡੀ ਦੀਵਾਲੀ ਮਨਾਈ ਜਾਏਗੀ। 22 ਤਰੀਕ ਨੂੰ ਇਹ ਇੱਕ ਬਹੁਤ ਹੀ ਵਧੀਆ ਢੰਗ ਨਾਲ ਸਾਰੇ ਮੰਦਿਰਾਂ ਦੇ ਵਿੱਚ ਸੁੰਦਰਕਾਂਡ ਦੇ ਪਾਠ ਅਤੇ ਭਗਵਾਨ ਰਾਮ ਦੇ ਸੰਬੰਧ ਦੇ ਵਿੱਚ ਬੜੀਆਂ ਹੀ ਝਾਕੀਆਂ ਤੇ ਪ੍ਰੋਗਰਾਮ ਕੀਤੇ ਜਾਣਗੇ। ਇਹ ਭੁੱਚੋ ਮੰਡੀ ਦੇ ਵਿੱਚ ਵੀ, ਭੁੱਚੋ ਮੰਡੀ ਦੇ ਸਾਰੇ ਮੰਦਿਰਾਂ ਦੇ ਵਿੱਚ, ਗਊਸ਼ਾਲਾ ਦੇ ਵਿੱਚ ਇਹ ਪਵਿੱਤਰ ਪ੍ਰੋਗਰਾਮ 22 ਤਰੀਕ ਨੂੰ ਕੀਤੇ ਜਾਣਗੇ। ਉਸ ਤੋਂ ਪਹਿਲਾਂ ਅਸੀਂ 21 ਤਰੀਕ ਨੂੰ ਭੁੱਚੋ ਮੰਡੀ ਦੇ ਵਿੱਚ ਇੱਕ ਸ਼ੋਭਾ ਯਾਤਰਾ ਕੱਢਣ ਜਾ ਰਹੇ ਹਾਂ। ਇਹ ਸ਼ੋਭਾ ਯਾਤਰਾ ਸਾਰੇ ਨਗਰ ਦੇ ਵਿੱਚ ਕੱਢੀ ਜਾਵੇਗੀ ਅਤੇ ਮੰਡੀ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਤੇ ਮੰਡੀ ਦੀਆਂ ਹੋਰ ਵੀ ਜੋ ਵੀ ਧਾਰਮਿਕ ਸੰਸਥਾਵਾਂ ਹਨ, ਉਹਨਾਂ ਦੇ ਸਹਿਯੋਗ ਦੇ ਨਾਲ ਇੱਕ ਸ਼ੋਭਾ ਯਾਤਰਾ 21 ਤਰੀਕ ਨੂੰ ਮੰਡੀ ਦੇ ਵਿੱਚ ਕੱਢੀ ਜਾਵੇਗੀ। ਉਸ ਦੇ ਸੰਬੰਧ ਦੇ ਵਿੱਚ ਅੱਜ ਮੀਟਿੰਗ ਕੀਤੀ ਗਈ ਤੇ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਵੀ 21 ਤਰੀਕ ਨੂੰ ਸਾਰੇ ਮੰਡੀ ਨਿਵਾਸੀਆਂ ਨੂੰ ਹੁੰਮ ਹੁਮਾ ਕੇ ਪਹੁੰਚਣ ਦਾ ਇੱਕ ਸੱਦਾ ਦਿੱਤਾ ਗਿਆ।